ਤਾਂ ਜਿਹੜੇ ਦੌਰ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਅਤੇ ਮੇਰੀ ਹਾਲਤ ਕੁਝ ਪੜ੍ਹਾਈ ਕਰਕੇ, ਕੁਝ ਆਪਣੇ ਸੁਭਾਅ ਕਰਕੇ ਬਹੁਤੀ ਠੀਕ ਨਹੀਂ ਸੀ। ਸੋ ਮੈਨੂੰ ਸੰਭਾਲ ਕੇ ਇਹਨਾਂ ਨੇ ਅੱਗੇ ਤੋਰਿਆ ਅਤੇ ਮੇਰੀ ਪੜ੍ਹਾਈ ਨੂੰ ਕੰਟੀਨਿਊ ਕਰਾਉਣ 'ਚ ਇਹਨਾਂ ਦਾ ਵੱਡਾ ਰੋਲ ਰਿਹਾ ਅਤੇ ਇਹਨਾਂ ਦੀ ਮੁਹੱਬਤ ਮੇਰੇ ਨਾਲ ਰਹੀ, ਕਿਉਂਕਿ ਮੈਂ ਇੱਕ ਇਕੱਲਤਾ 'ਚ ਚਲਾ ਗਿਆ ਸੀ ਪੜ੍ਹਦਾ ਹੋਇਆ ਅਤੇ ਮੈਂ ਦੋ ਕੁ ਸਾਲ ਚੁੱਪ ਰਿਹਾ ਸੀ। ਸੋ ਇਹਨਾਂ ਨੇ ਮੈਨੂੰ ਸਾਂਭਿਆ ਅਤੇ ਮੈਂ ਇਹਨਾਂ ਦੇ ਉਸ ਪਵਿੱਤਰ ਪਲਾਂ ਨੂੰ ਯਾਦ ਕਰ ਰਿਹਾ ਅਤੇ ਉਹਨਾਂ ਦੇ ਅਦਬ 'ਚ ਹਾਂ। ਇਹ ਇੱਕ ਸੱਚੇ ਦੋਸਤ ਹੈ ਅਤੇ ਇਹਨਾਂ ਦੇ ਅੰਦਰ ਇੱਕ ਜਿਹੜੀ ਮੁਹੱਬਤ ਅਤੇ ਉੱਦਮ ਆ ਅਤੇ ਕਿਸੇ ਦੇ ਪਿੱਛੇ ਜਾਣ ਦੀ ਤਾਕਤ ਆ, ਮੈਂ ਉਹਦਾ ਬਹੁਤ ਸਤਿਕਾਰ ਕਰਦਾ ਹਾਂ। ਸੋ ਮੈਨੂੰ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ ਆਉਂਦਾ, ਪਰ ਇਹਨਾਂ ਨੇ ਇਸ ਮੌਕੇ 'ਤੇ ਮੈਨੂੰ ਇੱਥੇ ਬੁਲਾਇਆ ਅਤੇ ਮੈਂ ਇਹਦੇ ਲਈ ਵੀ ਇਹਨਾਂ ਦੀ ਜ਼ਰਾ ਨਵਾਜ਼ੀ ਦਾ ਜਿਹੜਾ ਬੜਾ ਅਹਿਸਾਨ ਮੰਨਦਾ। ਸੋ ਮੈਂ ਜੋ ਪੇਸ਼ ਕਰਨਾ ਹੈ ਉਹ ਥੋੜ੍ਹਾ ਕੁਝ ਇਸ ਤਰ੍ਹਾਂ ਦਾ ਹੈ ਕਿ ਕਿ ਮਨੁੱਖ ਅਤੇ ਉਸਦੀ ਚੇਤਨਾ, ਜਿਵੇਂ ਮੈਂ ਥੋੜ੍ਹਾ ਸੌਖਾ ਵੀ ਕਰੂੰਗਾ ਕਿਉਂਕਿ ਮੈਂ ਥੋੜ੍ਹੇ ਜਿਹੇ ਦਾਰਸ਼ਨਿਕ ਸੰਦਰਭ ਜਿਹੜੇ ਵਿੱਚ ਰੱਖਣੇ ਆ, ਸੋ ਮੇਰੀ ਮਜਬੂਰੀ ਆ ਉਹਨਾਂ ਨੂੰ ਵਿੱਚ ਰੱਖਣਾ। ਸੋ ਉਹਨਾਂ ਕਰਕੇ ਮੈਂ ਥੋੜ੍ਹਾ ਥੋੜ੍ਹਾ ਸੌਖਾ ਵੀ ਕਰੂੰਗਾ, ਪਰ ਥੋੜ੍ਹਾ ਥੋੜ੍ਹਾ ਜਿਹਾ ਕੁਝ ਹੋਰ ਵੀ ਕਰਾਂਗਾ। ਸੋ ਜਿਵੇਂ ਮੈਂ ਇੱਥੇ ਖੜ੍ਹਾ, ਮੈਂ ਮੈਨੂੰ ਪਤਾ ਹੈ ਕਿ ਮੈਂ ਬੋਲ ਰਿਹਾ ਹਾਂ। ਸੋ ਮੇਰੇ ਅੰਦਰਲਾ ਜਿਹੜਾ ਚੇਤਨ ਤੱਤ ਹੈ ਜਾਂ ਮਨੁੱਖ ਦੇ ਅੰਦਰਲਾ ਚੇਤਨ ਤੱਤ ਜੋ ਹੈ, ਉਹ ਤੱਤ ਕਿਸ ਕਿਸਮ ਦਾ ਹੈ। ਸੋ ਜੇ ਅਸੀਂ ਪਾਣੀ ਪੀਣਾ ਹੈ ਤਾਂ ਉਹ ਵ- ਭਾਂਡਾ ਜਿਹਦੇ ਵਿੱਚ ਉਹ ਵਸਤੂ ਪਾਉਣੀ ਹੈ, ਉਹ ਵਸਤੂ ਵੀ ਤਰਲ ਚਾਹੀਦੀ ਹੈ ਅਤੇ ਭਾਂਡਾ ਮੇਰੇ ਹੱਥ ਅਤੇ ਮੂੰਹ ਦੇ ਅਨੁਕੂਲ ਚਾਹੀਦਾ ਹੈ। ਸੋ ਮੈਂ ਕੱਪ ਦੇ ਗਲਾਸ, ਕਾਗਜ਼ ਦੇ ਗਲਾਸ ਵਿੱਚ ਉਬਲਦਾ ਲੋਹਾ ਨਹੀਂ ਪਾ ਸਕਦਾ। ਸੋ ਗੁਰੂ ਸੰਬੰਧੀ ਜਿਹੜੀ ਬਾਤ ਹੈ, ਉਹਨੂੰ ਮਨੁੱਖ ਦੀ ਚੇਤਨਾ ਵਿੱਚ ਕਿਹੜੇ ਕਿਸ ਤਰ੍ਹਾਂ ਦੀ ਚੇਤਨਾ ਦੀ ਨੂੰ ਤਰਾਸ਼ ਕੇ ਉਹਦੇ ਵਿੱਚ ਰੱਖਿਆ ਜਾਵੇ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਮਨੁੱਖ ਦੀ ਚੇਤਨਾ ਦਾ ਲੈਵਲ ਕੀ ਹੈ। ਸੋ ਮਨੁੱਖ ਦੀ ਚੇਤਨਾ ਕਿਹੜੇ ਪੱਧਰ 'ਤੇ ਗੁਰੂ ਨੂੰ ਦੇਖੇ, ਅਤੇ ਵੱਖ-ਵੱਖ ਪੱਧਰਾਂ 'ਤੇ ਜਦੋਂ ਗੁਰੂ ਨੂੰ ਦੇਖਿਆ ਜਾਂਦਾ ਤਾਂ ਉਹਦੇ ਨਾਲ ਫਿਰ ਕਾਫੀ ਪ੍ਰੋਬਲਮਸ ਪੈਦਾ ਹੁੰਦੀਆਂ ਅਤੇ ਗੁਰੂ ਦਾ ਸੱਚ ਜਿਹੜਾ ਆ ਉਹ ਪੂਰਾ ਜਾਗਤ ਜੋਤ ਹੋ ਕੇ ਨਹੀਂ ਬੋਲਦਾ। ਸੋ ਜਿਹੜੇ ਜਿਹੜੇ ਪ੍ਰਚਲਿਤ ਵਿਧਾਨ ਹੁੰਦੇ ਆ, ਪ੍ਰਚਲਿਤ ਵਿਧਾਨ ਇਸ ਤਰ੍ਹਾਂ ਹੁੰਦੇ ਆ ਕਿ ਗੁਰੂ ਨੂੰ ਇੱਕ ਸਮਾਜਿਕਤਾ ਅਤੇ ਇੱਕ ਰਾਜਨੀਤਿਕਤਾ ਵਿੱਚ ਲਾਹੇਵੰਦ ਸਾਬਤ ਕਰਨ ਲਈ ਇੱਕ ਪ੍ਰੇਰਕ ਤੱਤ ਬਣਾ ਲਿਆ ਜਾਵੇ ਕਿ ਕੀ ਗੁਰੂ ਇੱਕ ਸਮਾਜਿਕਤਾ ਅਤੇ ਰਾਜਨੀਤਿਕਤਾ ਨੂੰ ਹੀ ਪ੍ਰੇਰਿਤ ਕਰਨ ਵਾਲਾ ਇੱਕ ਜੀਵਨ ਹੈ ਜਾਂ ਉਹ ਜੀਵਨ ਦੇ ਮਿਆਰ ਦੀ ਕੋਈ ਬ੍ਰਹਿਮੰਡੀ ਵਿਆਖਿਆ ਕਰਨ ਵਾਲੀ ਚੀਜ਼ ਹੈ। ਸੋ ਇਹ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈ। ਸੋ ਜਿਵੇਂ ਜ਼ੁਲਮ ਦਾ ਨਾਸ਼ ਇਹ ਚਾਹੀਦਾ, ਹੋਣਾ ਚਾਹੀਦਾ ਹੈ, ਪਰ ਜ਼ੁਲਮ ਦਾ ਨਾਸ਼ ਦਾ ਐਕਸ਼ਨ ਮਨੁੱਖੀ ਚੇਤਨਾ ਨੂੰ ਅਤੇ ਮਨੁੱਖੀ ਸੱਚਾਂ ਨੂੰ ਅਤੇ ਉਹਦੀ ਵਿਆਖਿਆ ਨੂੰ ਅਤੇ ਜੀਵਨ ਦੇ ਮਿਆਰ ਨੂੰ ਘੜ ਰਿਹਾ ਹੈ ਕਿ ਨਹੀਂ ਘੜ ਰਿਹਾ? ਕੀ ਮਨੁੱਖ ਦੀ ਸੰਭਾਵਨਾ ਸਿਰਫ ਇੱਕ ਸਮਾਜਿਕ ਰਾਜਨੀਤਿਕ ਮਨੁੱਖ ਹੋਣ ਦੀ ਹੈ ਜਾਂ ਮਨੁੱਖ ਦੀ ਸੰਭਾਵਨਾ ਆਪਣੇ ਆਪ ਦੇ ਵਿੱਚ ਇਹਨਾਂ ਬ੍ਰਹਿਮੰਡੀ ਸੱਚਾਂ ਨੂੰ ਆਪਣੇ ਅੰਦਰ ਸਮਾਉਣ ਦੀ ਹੈ? ਸੋ ਜਿੱਥੋਂ ਵਿਗਿਆਨ ਪੈਦਾ ਹੁੰਦਾ, ਜਿੱਥੋਂ ਫਲਸਫੇ ਪੈਦਾ ਹੁੰਦੇ, ਜਿੱਥੋਂ ਪੋਇਟਰੀ ਪੈਦਾ ਹੁੰਦੀ ਹੈ, ਜਿੱਥੋਂ ਡਿਵਾਈਨ ਚੀਜ਼ਾਂ ਪੈਦਾ ਹੁੰਦੀਆਂ, ਆਰਟ ਫਾਰਮਸ ਪੈਦਾ ਹੁੰਦੀਆਂ, ਸੋ ਜਿੱਥੋਂ ਸੱਚਾਂ ਦੀ ਵੱਡੀ ਵਿਆਖਿਆ ਪੈਦਾ ਹੁੰਦੀ ਹੈ, ਕੀ ਅਸੀਂ ਗੁਰੂ ਨੂੰ ਉਸ ਤਰ੍ਹਾਂ ਵੀ ਦੇਖਣਾ ਹੈ? ਸੋ ਇਸ ਸੰਦਰਭ ਦੇ ਵਿੱਚ ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂਗਾ ਕਿ ਜਿਹੜੀ ਮਨੁੱਖੀ ਚੇਤਨਾ ਹੈ ਸੰਸਾਰ 'ਚ ਪੇਸ਼ ਹੋ ਚੁੱਕੀ, ਉਹਦੇ ਲੈਵਲ ਕੀ ਹਨ? ਸੋ ਮੇਰੇ ਸੰਦਰਭ, ਮੇਰੇ ਸੰਬੰਧ ਦੇ ਵਿੱਚ ਹਾਂਜੀ ਜਾਰੀ ਰੱਖੀਏ। ਸੋ ਜਿਹੜੀ ਆਮ ਚੇਤਨਾ ਹੈ, ਇਹ ਚੇਤਨਾ ਓਪੀਨੀਅਨ ਪੈਦਾ ਕਰਦੀ ਹੈ। ਸੋ ਓਪੀਨੀਅਨ ਜਿਹੜਾ ਆ, ਇਹਦੇ ਵਿੱਚ ਤਕਰੀਬਨ ਸੱਚ ਵੀ ਹੁੰਦਾ ਓਪੀਨੀਅਨ, ਅਤੇ ਓਪੀਨੀਅਨ ਜਿਹੜਾ ਆ ਉਹ ਜ਼ਰੂਰੀ ਨਹੀਂ ਕਿ ਸੱਚ ਹੀ ਹੋਵੇ, ਉਹ ਗਲਤ ਵੀ ਹੁੰਦਾ। ਸੋ ਜ਼ਿਆਦਾ ਲੋਕਾਂ ਦੀ ਚੇਤਨਾ ਸਿਰਫ ਓਪੀਨੀਅਨ ਤੱਕ ਹੀ ਜਿਉਂਦੀ ਹੈ ਅਤੇ ਉਹਨਾਂ ਕੁ ਹੀ ਖਿੜੀ ਹੁੰਦੀ ਹੈ। ਸੋ ਓਪੀਨੀਅਨ ਜਿਹੜਾ ਹੈ ਉਹ ਸਾਡੀ ਚੇਤਨਾ ਦੀ ਸੰਭਾਵਨਾ ਨੂੰ ਪੂਰਾ ਨਹੀਂ ਜਗਾਉਂਦਾ, ਭਾਵੇਂ ਸੱਚ ਹੋਵੇ ਭਾਵੇਂ ਝੂਠ ਹੋਵੇ।
ਸੋ ਓਪੀਨੀਅਨ ਦੇ ਵਿੱਚ ਹੀ ਸਮਾਜ ਦੇ ਬਹੁਤ ਜ਼ਿਆਦਾ ਲੋਕ ਜੀ ਰਹੇ ਹੁੰਦੇ ਹਨ। ਸੋ ਹਰ ਇੱਕ ਬੰਦਾ ਆਪਣਾ ਓਪੀਨੀਅਨ ਦੇ ਰਿਹਾ ਹੁੰਦਾ ਹੈ, ਭਾਵੇਂ ਉਹ ਰਿਕਸ਼ਾ ਚਲਾ ਰਿਹਾ ਹੋਵੇ, ਉਹ ਵੀ ਕਹੂਗਾ ਰੱਬ ਸੱਚ ਹੈ, ਗੁਰੂ ਨਾਨਕ ਵੀ ਕਹੂਗਾ ਰੱਬ ਸੱਚ ਹੈ, ਉਹ ਵੀ ਕਹੂਗਾ ਟੈਕਨੋਲੋਜੀ ਬੜਾ ਫਾਇਦਾ ਕਰਦੀ ਹੈ। ਇਹ ਓਪੀਨੀਅਨ ਆ, ਉਹਨੂੰ ਟੈਕਨੋਲੋਜੀ ਦੀ ਪੂਰੀ ਸਮਝ ਹੈ ਨਹੀਂ ਹੈ, ਉਹਦਾ ਸਟਰਕਚਰ ਕੀ ਹੈ ਨਹੀਂ ਹੈ, ਉਹਦੀ ਵਿਹਾਰਕ ਯੂਜ਼ ਦੇ ਮੁਤਾਬਕ ਉਹਨੂੰ ਬੋਲਦਾ ਆ। ਸੋ ਇਸ ਕਰਕੇ ਚੇਤਨਾ ਪਹਿਲੇ ਨੰਬਰ ਦੇ ਉੱਤੇ ਇੱਕ ਓਪੀਨੀਅਨ ਮੇਕਿੰਗ ਦੇ ਪ੍ਰੋਸੈਸ 'ਚ ਰਹਿੰਦੀ ਹੈ। ਸੋ ਓਪੀਨੀਅਨ ਮੇਕਿੰਗ ਦਾ ਪ੍ਰੋਸੈਸ ਦੇ ਵਿੱਚ ਰਿਲੀਜਨ ਵੀ ਰਹਿੰਦਾ ਹੈ, ਵਿਗਿਆਨ ਵੀ ਰਹਿੰਦੀ, ਐਜੂਕੇਸ਼ਨ ਵੀ ਰਹਿੰਦੀ ਹੈ। ਸੋ ਜੀਵਨ ਦੇ ਵਿੱਚ ਤਕਰੀਬਨ ਮੈਂ ਜੇ ਖੁੱਲ੍ਹਾ ਡੁੱਲਾ ਕਹਾਂ ਤਾਂ ਨੱਬੇ ਪਚਾਨਵੇਂ ਪਰਸੈਂਟ ਲੋਕ ਓਪੀਨੀਅਨ ਮੇਕਿੰਗ 'ਚ ਰਹਿੰਦੇ ਹਨ। ਇਸ ਕਰਕੇ ਉਹਨਾਂ ਦੇ ਉੱਤੇ ਜਿਵੇਂ ਆਪਾਂ ਕਹਿੰਦੇ ਹਾਂ ਪੋਇਟਰੀ 'ਚ ਵੀ ਪੋਇਟ ਨੂੰ ਇੱਕ ਦ੍ਰਿਸ਼ ਦਿਸਿਆ, ਜਿਵੇਂ ਪੂ ਪੂਰਨ ਸਿੰਘ ਇੱਕ ਸ਼ੇਰ ਪੜ੍ਹ ਕੇ ਮਹੀਨਾ ਮਹੀਨਾ ਮਸਤ ਰਹਿੰਦਾ ਸੀ, ਕਿਉਂਕਿ ਉਹਦੀ ਸਗਲੀ ਚੇਤਨਾ ਦੇ ਵਿੱਚ ਉਹ ਐਂਟਰ ਕਰ ਜਾਂਦਾ ਸੀ। ਸੋ ਆਮ ਓਪੀਨੀਅਨ ਦੇ ਵਿੱਚ ਚੀਜ਼ਾਂ ਐਂਟਰ ਨਹੀਂ ਕਰਦੀਆਂ। ਮੈਂ ਥੋੜ੍ਹਾ ਤੇਜ਼ ਚੱਲਦਾ। ਸੋ ਦੂਜੇ ਨੰਬਰ 'ਤੇ ਜਿਹੜੀ ਚੇਤਨਾ ਆ ਉਹ ਆਈਡੀਓਲੋਜੀ ਪੈਦਾ ਕਰਦੀ ਹੈ। ਸੋ ਆਈਡੀਓਲੋਜੀ ਦੇ ਵਿੱਚ ਕੁਝ ਸਮਾਜਿਕ ਸੱਚਾਂ ਨੂੰ ਜਾਣ ਲਿਆ ਜਾਂਦਾ ਆ, ਕੁਝ ਸਮਾਜ ਦੇ ਸਿਸਟਮ ਦੇ ਪੈਟਰਨ, ਥੋੜ੍ਹੇ ਇਤਿਹਾਸ ਦੀਆਂ ਚੀਜ਼ਾਂ ਨੂੰ ਜੋੜ ਕੇ ਉਹਦੇ ਵਿੱਚ ਇੱਕ ਆਈਡੀਓਲੋਜੀ ਪੈਦਾ, ਵਿਚਾਰਧਾਰਾ ਬਣਾਈ ਜਾਂਦੀ ਹੈ। ਵਿਚਾਰਧਾਰਾ ਜਿਹੜੀ ਹੈ ਉਹਦੇ ਵਿੱਚੋਂ ਜਰਨਲਿਜ਼ਮ ਪੈਦਾ ਹੁੰਦਾ, ਅਖਬਾਰਾਂ ਮੈਗਜ਼ੀਨ ਪੈਦਾ ਹੁੰਦੇ ਆ, ਸਮਾਜ ਸੁਧਾਰਕ ਪੈਦਾ ਹੁੰਦੇ ਆ। ਸੋ ਮੈਂ ਗਲਤ ਠੀਕ ਨਹੀਂ ਕਹਿ ਰਿਹਾ, ਮੈਂ ਮਿਆਰ ਦੱਸ ਰਿਹਾ ਹਾਂ ਕਿ ਚੇਤਨਾ ਦੇ ਮਿਆਰ ਕਿਸ ਤਰ੍ਹਾਂ ਹੁੰਦੇ ਆ। ਸੋ ਦੂਜੇ ਨੰਬਰ 'ਤੇ ਮਿਆਰ ਜਿਹੜਾ ਆ ਉਹ ਜਰਨਲਿਜ਼ਮ ਦਾ ਹੁੰਦਾ, ਆਈਡੀਓਲੋਜੀ ਦਾ ਹੁੰਦਾ। ਆਈਡੀਓਲੋਜੀ ਦੇ ਵਿੱਚ ਜਿਹੜਾ ਸੱਚ ਆ ਉਹ ਸਮਾਜਿਕ ਮਨੋਵਿਗਿਆਨ ਚੋਂ ਕੱਢਿਆ ਜਾਂਦਾ, ਪਰ ਉਹਦੀ ਜਿਹੜੀ ਫੋਰਮ ਬਣਾਈ ਜਾਂਦੀ ਹੈ ਉਹ ਫਲਸਫੇ ਦੇ ਵਿੱਚੋਂ ਫੋਰਮ ਲਈ ਜਾਂਦੀ ਹੈ, ਚੇਤਨਾ ਦੇ ਉੱਪਰਲੇ ਮੰਡਲ ਚੋਂ। ਉਹਦੇ 'ਚ ਆਪ ਫਿਲਾਸਫਾਈਜੇਸ਼ਨ ਨਹੀਂ ਹੁੰਦੀ। ਸੋ ਇਸ ਕਰਕੇ ਅਸੀਂ ਗੁਰੂ ਨੂੰ ਓਪੀਨੀਅਨ 'ਚ ਦੇਖਣਾ ਜਾਂ ਆਈਡੀਓਲੋਜੀ 'ਚ ਦੇਖਣਾ, ਇਹ ਦੂਜਾ ਕੁਐਸਚਨ ਪੈਦਾ ਹੁੰਦਾ ਆ। ਸੋ ਆਈਡੀਓਲੋਜੀਜ਼ ਜਿਹੜੀਆਂ ਉਹ ਸਮਾਜਿਕ ਨੈਤਿਕਤਾ ਦੇ ਵਿੱਚੋਂ ਆਉਂਦੀਆਂ, ਸਮਾਜਿਕ ਦਰਦ 'ਚੋਂ ਆਉਂਦੀਆਂ, ਸਮਾਜਿਕ ਮਨੋਵਿਗਿਆਨ 'ਚ ਆਉਂਦੀਆਂ, ਅਤੇ ਉਹ ਆਪਣੀ ਫਲਸਫਿਕ ਫੋਰਮ ਜਿਹੜੀ ਆ, ਜਿਹੜਾ ਉਹਦਾ ਗਿਆਨ ਦਾ ਸਟਰਕਚਰ ਹੁੰਦਾ, ਉਹ ਫਲਸਫੇ 'ਚ ਲੈਂਦੀਆਂ। ਇਸੇ ਕਰਕੇ ਜਿਹੜੇ ਆਈਡੀਓਲੋਜੀ ਵਾਲੇ ਬੰਦੇ ਆ ਉਹ ਫਿਲਾਸਫਰਸ ਨਹੀਂ ਹੁੰਦੇ, ਉਹ ਸਮਾ ਉਹ ਸਮਾਜ ਦੇ ਦਰਦ ਨੂੰ, ਨੈਗੇਟਿਵਿਟੀ ਨੂੰ ਜ਼ਿਆਦਾ ਪ੍ਰਮੁੱਖਤਾ ਦਿੰਦੇ ਆ ਅਤੇ ਉਹਦੇ ਵਿੱਚੋਂ ਦੀ ਵੱਡੀਆਂ ਚੀਜ਼ਾਂ ਨੂੰ ਵੀ ਉਸ ਲੈਵਲ 'ਤੇ ਲਿਆ ਕੇ ਫਿਕਸ ਕਰ ਦਿੰਦੇ ਆ ਅਤੇ ਉਹਨਾਂ ਦੇ ਰਾਹੀਂ ਇਹ ਮੰਨਦੇ ਆ ਕਿ ਸਮਾਜ ਦਾ ਸੁਧਾਰ ਹੋਵੇ ਅਤੇ ਇਹ ਚੰਗੀ ਗੱਲ ਆ।
ਚੰਗੀ ਗੱਲ ਦੇ ਨਾਲ ਨਾਲ ਇਹ ਗੱਲ ਉਹਨਾਂ ਦੇ ਮਿਆਰ ਨੂੰ ਇੱਕ ਛੋਟੇ ਧਰਾਤਲ 'ਚ ਫਿਕਸ ਵੀ ਕਰਦੀ ਹੈ, ਅਗਲੀਆਂ ਰਿਅਲਾਈਜੇਸ਼ਨਸ ਦੇ ਰਾਹ ਵੀ ਕਈ ਵਾਰੀ ਬੰਦ ਕਰ ਦਿੰਦੀ ਹੈ। ਸੋ ਇਹ ਚੀਜ਼ ਨੂੰ ਸਾਨੂੰ ਦੇਖਣਾ ਚਾਹੀਦਾ ਕਿ ਚੇਤਨਾ ਦੇ ਇਸ ਮੰਡਲ ਦੇ ਵਿੱਚ ਅਸੀਂ ਗੁਰੂ ਸਾਹਿਬ ਨੂੰ ਦੇਖਣਾ ਆ। ਸੋ ਤੀਜੇ ਨੰਬਰ ਦੇ ਉੱਤੇ ਸਾਡੇ ਕੋਲ ਹੁੰਦਾ ਆ ਨਾਵਲ ਦਾ ਸੱਚ, ਜਿਹਨੂੰ ਅਸੀਂ ਨਰੇਸ਼ਨ ਕਹਿੰਦੇ ਆ, ਕ੍ਰੀਏਟਿਵ ਨਰੇਸ਼ਨਸ ਹੁੰਦੇ ਆ। ਸੋ ਕ੍ਰੀਏਟਿਵ ਨਰੇਸ਼ਨ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਸੰਘਣਾਪਣ ਹੁੰਦਾ, ਉਹਦੇ 'ਚ ਐਗਜ਼ਿਸਟੈਂਸ਼ੀਅਲ ਅਸਤਿਤਵੀ ਚੀਜ਼ਾਂ, ਜਿਵੇਂ ਭੈਣ ਜੀ ਹੋਂਦ ਬਾਰੇ ਕਹਿ ਕੇ ਗਏ ਆ, ਹੋਂਦ, ਮਨੋਵਿਗਿਆਨ, ਸਮਾਜ, ਇਤਿਹਾਸ, ਰਾਜਨੀਤੀ, ਫਲਸਫਾ, ਆਰਟ ਦੀਆਂ ਉਡਾਰੀਆਂ ਅਤੇ ਸੈਲਫ ਦੀ ਆਪਣੀ ਮਿਊਜ਼ੀਕਲ ਹੋਂਦ ਅਤੇ ਬ੍ਰਹਿਮੰਡ ਦਾ ਵਰਤਾਰਾ ਇਕੱਠਾ ਚੱਲਦਾ ਆ। ਸੋ ਉਹਦੇ ਵਿੱਚੋਂ ਜਿਵੇਂ ਦੋਸਤੋਵਸਕੀ ਨਾਵਲ ਪੈਦਾ ਕਰਦਾ ਅਤੇ ਟੋਲਸਟੋਏ ਨਾਵਲ ਪੈਦਾ ਕਰਦਾ, ਜਾਂ ਜਿਹੜਾ ਕੀ ਨਾਂ ਆ ਕੁਆਈਟ ਫਲੋਜ਼ ਦਾ ਡੌਨ ਆ, ਇਹਨਾਂ ਤਿੰਨਾਂ ਦਾ ਫਰਕ ਕਿਉਂ ਹੁੰਦਾ ਜਦ ਕਿ ਤਿੰਨੇ ਐਪਿਕ ਫਾਰਮ ਦੇ ਨਾਵਲਸ ਆ, ਇਹ ਵੱਡੇ ਨਾਵਲ ਆ ਸੰਸਾਰ ਦੇ? ਇਹਨਾਂ 'ਚ ਫਰਕ ਇਸੇ ਕਰਕੇ ਪੈਦਾ ਹੁੰਦਾ ਕਿ ਉਹਨਾਂ ਦੇ ਅੰਦਰ ਜਿਹੜੀ ਵਸਤੂ ਚੱਲ ਰਹੀ ਹੈ ਉਹਦੇ 'ਚ ਪ੍ਰਮੁੱਖਤਾ ਕੋਈ ਵਸਤੂ ਲੈ ਜਾਂਦੀ ਹੈ। ਜਿਵੇਂ ਕਿ ਕੁਆਈਟ ਫਲੋਜ਼ ਦਾ ਡੌਨ ਦੇ ਵਿੱਚ ਸੋਸ਼ਲ ਕਲਚਰਲ ਹਿਸਟਰੀ ਪ੍ਰਮੁੱਖਤਾ ਲੈ ਜਾਂਦੀ ਹੈ। ਜਿਹੜਾ ਵਾਰ ਐਂਡ ਪੀਸ ਹੈ ਉਹਦੇ 'ਚ ਟਰਾਈਬਲ ਹਿਸਟਰੀ ਦੇ ਸਾਈਕੋਲੋਜੀਕਲ ਕਲਚਰਲ ਆਸਪੈਕਟਸ ਦੀ ਵਿਰਾਟਤਾ ਉਹਦੇ ਵਿੱਚ ਆ ਜਾਂਦੀ ਹੈ। ਜਿਹੜਾ ਦੋਸਤੋਵਸਕੀ ਆ ਉਹਦੇ 'ਚ ਫਿਲਾਸਫੀ ਜਿਹੜੀ ਆ ਉਹ ਡੋਮੀਨੇਟ ਕਰ ਜਾਂਦੀ ਹੈ, ਤੋ ਇਸ ਕਰਕੇ ਉਹਦਾ ਦਰਜਾ ਜਿਹੜਾ ਉਹ ਬੁਲੰਦ ਹੋ ਜਾਂਦਾ। ਸੋ ਅਸੀਂ ਗੁਰੂ ਸਾਹਿਬ ਨੂੰ ਜਦੋਂ ਪੇਸ਼ ਕਰਨਾ ਆ ਤਾਂ ਇਸ ਧਰਾਤਲ 'ਤੇ ਅਸੀਂ ਪੇਸ਼ ਕਰੀਏ ਕਿ ਉਹਦੀ ਜਿਹੜੀ ਕ੍ਰੀਏਟਿਵ ਹਿਸਟਰੀ ਦੇ ਜਿਹੜੀ ਫਿਕਸ਼ਨਲ ਫਾਰਮ ਆ ਉਹਨੂੰ ਨਾਲ ਲੈ ਕੇ ਚੱਲੀਏ। ਸੋ ਇਸ ਤੋਂ ਅੱਗੇ ਥੋੜ੍ਹਾ ਜਿਹਾ ਔਖਾ ਜਿਹਾ ਹੋਏਗਾ ਅਤੇ ਥੋੜ੍ਹਾ ਜਿਹਾ ਸਹਿ ਲਿਓ, ਪਰ ਕੁਝ ਨਾ ਕੁਝ ਮੈਂ ਸ਼ਾਇਦ ਕਰਾਂਗਾ ਹੀ। ਸੋ ਇਸ ਤੋਂ ਅੱਗੇ ਜਿਹੜਾ ਆ ਸਾਡੇ ਕੋਲ ਕ੍ਰੀਏਟਿਵ ਸਿੰਬਲ ਆਉਂਦਾ ਜਿਹਦੇ 'ਚ ਪੋਇਟਰੀ ਪੈਦਾ ਹੁੰਦੀ ਹੈ। ਕੀ ਅਸੀਂ ਗੁਰੂ ਸਾਹਿਬ ਦੇ ਉੱਤੇ ਮਹਾਂਕਾਵ ਦੇ ਵਿੱਚ ਉਹਨਾਂ ਨੂੰ ਦਰਜ ਕਰਕੇ ਨਿਆਂ ਕਰ ਸਕਦੇ ਹਾਂ ਪੂਰੇ ਦਾ ਪੂਰਾ, ਅਤੇ ਉਹਦੇ ਵਿੱਚ ਮਨੁੱਖੀ ਚੇਤਨਾ ਜਿਹੜੀ ਹੈ ਗੁਰੂ ਦੇ ਸਾਰੇ ਬ੍ਰਹਿਮੰਡੀ ਰੂਪਾਂ ਨੂੰ ਆਪਣੇ 'ਚ ਸਮਾ ਸਕਦੀ ਹੈ? ਸੋ ਇਸ ਤੋਂ ਬਾਅਦ ਜਿਹੜਾ ਕ੍ਰੀਏਟਿਵ ਸਿੰਬਲਿਜ਼ਮ ਆਉਂਦਾ ਜਿਹਦੇ 'ਚੋਂ ਪੋਇਟਰੀ, ਐਪਿਕ ਫਾਰਮਸ ਪੈਦਾ ਹੁੰਦੀਆਂ ਜਾਂ ਵੱਡੇ ਗੀਤ ਪੈਦਾ ਹੁੰਦੇ ਆ। ਸੋ ਇਸੇ ਕਰਕੇ ਤੁਸੀਂ ਦੇਖਦੇ ਹੋ ਕਿ ਮਿਊਜ਼ਿਕ ਜਿਹੜਾ ਆ ਉਹਦਾ ਕਲਚਰ ਨੂੰ ਸਾਂਭਣ 'ਚ ਵੱਡਾ ਰੋਲ ਹੁੰਦਾ। ਜੇ ਮਿਊਜ਼ਿਕ ਲੋਅਰ ਸਟੈਂਡਰਡ ਦਾ ਹੋ ਜਾਏਗਾ ਤਾਂ ਉਹ ਕਲਚਰ ਵੀਕ ਹੋ ਜਾਂਦਾ ਆ। ਜਿਵੇਂ ਪੰਜਾਬੀ ਮਿਊਜ਼ਿਕ ਜਿਹੜਾ ਆ ਇਹ ਇੱਕ ਫਿਊਡਲਾਈਜ਼ਡ ਇਮੈਜੀਨੇਸ਼ਨ ਦੀ ਜਿਹੜੀ ਵਾਰ ਆ, ਜਿਹੜੀ ਕਿ ਬਣਾਉਟੀ ਆ, ਉਹਦੇ ਵਿੱਚ ਉਹ ਪੈਦਾ ਕਰਦਾ ਆ ਅਤੇ ਉਹ ਫਿਰ ਵੂਮਨ ਦੇ ਸਾਹਮਣੇ ਵਾਇਲੈਂਸ ਖੜ੍ਹੀ ਕਰਦਾ ਆ। ਸੋ ਸਾਰੇ ਗੀਤ ਜਿਹੜੇ ਜ਼ਿਆਦਾਤਰ ਹੁੰਦੇ ਔਰਤ ਨੂੰ ਦਿਖਾਇਆ ਜਾ ਰਿਹਾ ਕਿ ਮੇਰੇ ਕੋਲ ਹਥਿਆਰ ਆ, ਮੈਂ ਗੋਲੀ ਚਲਾਉਂਦਾ, ਮੇਰੇ ਕੋਲ ਬੰਦੂਕ ਆ, ਔਰਤ ਨੂੰ ਐਡਰੈਸ ਕਰਦਾ ਕਿਉਂਕਿ ਉਹਦੇ 'ਚ ਔਰਤ ਦਾ ਕੰਪਲੈਕਸ ਪਿਆ ਹੋਇਆ ਉਸ ਮੈਨ ਦੇ ਵਿੱਚ। ਉਹ ਔਰਤ ਦੇ ਫੀਅਰ ਦੇ ਵਿੱਚ ਆ ਕਿ ਜੇ ਔਰਤ ਦੀ ਕੋਸਮਿਕ ਡਾਇਮੈਂਸ਼ਨ ਜਾਗ ਪਈ ਤਾਂ ਮੇਰੇ ਅੰਦਰਲਾ ਜਿਹੜਾ ਈਗੋਇਸਟਿਕ ਮੈਨ ਆ, ਫਿਊਡਲ ਮੈਨ ਆ, ਇਹ ਟੁੱਟ ਜਾਏਗਾ। ਸੋ ਉਹ ਉਹਨੂੰ ਉਸ ਈਗੋ ਨੂੰ ਮੇਨਟੇਨ ਕਰਨ ਦੇ ਲਈ ਵਾਇਲੈਂਸ ਕਰਦਾ, ਨਸ਼ਾ ਕਰਦਾ ਅਤੇ ਲਗਾਤਾਰ। ਉਹ ਅੱਜ ਮੈਂ ਕਾਰ 'ਚ ਆ ਰਿਹਾ ਸੀ, ਉਹ ਮੈਂ ਤੁਹਾਨੂੰ ਗੀਤ ਸੁਣਾ ਨਹੀਂ ਸਕਦਾ, ਉਹ ਡਰਾਈਵਰ ਨੇ ਲਾਇਆ ਦਾ ਸੀ, ਉਹ ਔਰਤ ਦੇ ਅੰਗਾਂ ਦੇ ਨਾਲ ਹਥਿਆਰਾਂ ਦਾ ਕੋਈ ਮੇਲ ਜਿਹਾ ਕਰ ਰਿਹਾ ਸੀ ਅਤੇ ਉਹ ਮੁੰਡੇ ਬੜੇ ਖੁਸ਼ ਹੋ ਰਹੇ ਸੀ, ਤਿੰਨ ਚਾਰ ਸੀ। ਅਤੇ ਪਹਿਲਾਂ ਮੇਰਾ ਜੀਅ ਕੀਤਾ ਇਹਨਾਂ ਨੂੰ ਕਹਿ ਦਾਂ ਵੀ ਤੁਹਾਡਾ ਤਾਂ ਇਹਦੇ ਨਾਲ ਉਜਾੜਾ ਬਹੁਤ ਵੱਡਾ ਹੋ ਜਾਣਾ, ਤੁਸੀਂ ਕੀ ਕਰਦੇ ਹੋ? ਪਰ ਉਹ ਬੱਚੇ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਸੋ ਮੇਰਾ ਮਤਲਬ ਵੀ ਇਹ ਫਿਊ ਸੋ ਜਿਹੜਾ ਮਿਊਜ਼ਿਕ ਆ, ਕੀ ਗੁਰੂ ਮਿਊਜ਼ਿਕ ਦੇ ਵਿੱਚ ਐਗਜ਼ੌਸਟ ਕਰਦੀ ਹੈ, ਐਪਿਕ ਫਾਰਮ ਦੇ ਵਿੱਚ ਐਗਜ਼ੌਸਟ ਕਰਦੀ ਹੈ? ਸੋ ਇਸ ਤੋਂ ਜਿਹੜੀ ਅਗਲੀ ਅਵਸਥਾ ਆਉਂਦੀ ਹੈ, ਉਹ ਫਲਸਫੇ ਦੀ ਆਉਂਦੀ ਹੈ। ਫਲਸਫਾ ਕੀ ਕਰਦਾ ਹੈ ਕਿ ਫਲਸਫਾ ਕਿਸੇ ਵੀ ਪਰਟੀਕੂਲਰ ਨੂੰ, ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਜਾਂ ਕਿਸੇ ਇੱਕ ਸ਼ੈ ਨੂੰ, ਥੋੜ੍ਹਾ ਧਿਆਨ ਨਾਲ ਸੁਣੋ, ਸੋ ਕਿਸੇ ਇੱਕ ਸ਼ੈ ਦੇ ਅੰਦਰ ਉਤਰਦਾ ਅਤੇ ਉਹਨੂੰ ਇੱਕ ਪੂਰਾ ਐਬਸੋਲਿਊਟ ਬਣਾਉਂਦਾ। ਸੋ ਕਿਸੇ ਯੂਨਿਟ ਨੂੰ ਐਬਸੋਲਿਊਟ ਬਣਾਉਂਦਾ ਫਲਸਫਾ, ਫਿਰ ਉਹਨੂੰ ਇੱਕ ਆਊਟਰ ਐਬਸੋਲਿਊਟ ਦੇ ਵਿੱਚ ਦੁਬਾਰਾ ਇੱਕ ਯੂਨਿਟ ਵਾਂਗੂ ਰੈਸ਼ਨਲੀ ਕੋਹੇਰੈਂਟ ਐਡਜਸਟਮੈਂਟ ਦੇ ਵਿੱਚ ਰੱਖ ਦਿੰਦਾ। ਸੋ ਇਹਦੇ ਨਾਲ ਫਲਸਫਾ ਪੈਦਾ ਹੁੰਦਾ। ਸੋ ਜਿੱਥੇ ਫਲਸਫਾ ਹੋਏਗਾ, ਉੱਥੇ ਵਿਸ਼ਵ ਵਿਆਪਕਤਾ ਹੋਏਗੀ, ਉੱਥੇ ਬ੍ਰਹਮੰਡਤਾ ਹੋਏਗੀ। ਤੁਸੀਂ ਇਹ ਨਹੀਂ ਕਹਿ ਸਕਦੇ, ਜਿਵੇਂ ਆਪਾਂ ਸਾਡੇ ਕਿਹਾ ਗੁਰੂ ਨਾਨਕ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਜਗਤ ਗੁਰੂ ਗੁਰੂ ਨਾਨਕ ਦੇਵ, ਪਰ ਸਾਡੀ ਹੁਣ ਦੀ ਟ੍ਰੈਡੀਸ਼ਨ ਦੇ ਵਿੱਚ ਉਹਨੂੰ ਅਸੀਂ ਕਿਹਾ ਗੁਰੂ ਨਾਨਕ ਸਿੱਖਾਂ ਦੇ ਪਹਿਲੇ ਗੁਰੂ ਹਨ। ਅਸੀਂ ਇੱਕ ਜਿਵੇਂ ਵਿਰਸਾ ਲਫ਼ਜ਼ ਵੀ ਆ ਰਿਹਾ ਸੀ, ਵਿਰਸਾ ਲਫ਼ਜ਼ ਇੱਕ ਸਥਾਨ ਨਾਲ ਜੁੜਿਆ ਹੁੰਦਾ ਆ। ਵਿਰਸਾ ਜਿਹੜਾ ਆ ਇੱਕ ਲੋਕੇਲ ਨਾਲ ਜੁੜਿਆ ਹੁੰਦਾ ਆ, ਇੱਕ ਕਲਚਰਲ ਹੈਰੀਟੇਜ ਆ, ਜਿਹਦੇ 'ਚ ਕੁਝ ਰੇਸਿਸ ਰਲ ਕੇ ਇੱਕ ਰਹਿਣ ਸਹਿਣ ਦੀ ਜੀਵਨ ਜਾਂਚ ਬਣਾਉਂਦੇ ਆ। ਸੋ ਗੁਰੂ ਇਕੱਲਾ ਵਿਰਸਾ ਨਹੀਂ ਹੈ, ਗੁਰੂ ਇਕੱਲੀ ਜੀਵਨ ਜਾਂਚ ਨਹੀਂ ਹੈ, ਕਿਉਂਕਿ ਉਹ ਫਲਸਫੇ ਦੇ ਵਿੱਚ ਤਾਂ ਐਬਸੋਲਿਊਟ ਬਣਦਾ। ਫਲਸਫਾ ਕੋਈ ਵਿਰਸਾ ਥੋੜ੍ਹਾ ਹੁੰਦਾ ਹੈ। ਸੋ ਫਲਸਫਾ ਜਿਹੜਾ, ਵਿਰਸਾ ਤੇ ਜਿਹੜਾ ਉਹ ਸਾਡੀ ਸਾਈਕੋਲੋਜੀ ਦੇ ਵਿੱਚ, ਸਾਡੀ ਬਾਇਓਕੈਮਿਸਟਰੀ ਦੇ ਵਿੱਚ ਇੱਕ ਤੱਤ ਵਾਂਗੂ ਫਲੋ ਕਰਦਾ ਆ। ਉਹ ਆਪਣੇ ਆਪ ਦੇ ਵਿੱਚ ਓਬਜੈ ਜਿਵੇਂ ਸਾਇੰਸ ਵਿਰਸਾ ਥੋੜ੍ਹਾ ਹੁੰਦੀ ਹੈ, ਉਹਦੇ ਇੱਕ ਮੈਥਮੈਟਿਕਸ ਵਿਰਸਾ ਥੋੜ੍ਹਾ ਹੁੰਦਾ, ਸੋ ਸ਼ਬਦ ਫਿਲਾਸਫੀ ਵਿਰਸਾ ਥੋੜ੍ਹਾ ਹੁੰਦੀ ਹੈ। ਇਹ ਤਾਂ ਇੱਕ ਕੋਸਮੋਸ ਦਾ ਟਰੁੱਥ ਹੈ ਜਿਹਦੇ 'ਚ ਹੁਕਮ ਚੱਲ ਰਿਹਾ, ਹੁਕਮ ਵਿਰਸਾ ਥੋੜ੍ਹਾ ਹੁੰਦਾ ਹੈ। ਸੋ ਗੁਰੂ ਨੂੰ ਅਸੀਂ ਜਦੋਂ ਜਿਹੜੇ ਲਫ਼ਜ਼ ਵਰਤ ਰਹੇ ਹਾਂ, ਉਹਦੇ ਪਿੱਛੇ ਮੇਰਾ ਜ਼ੋਰ ਇਹ ਲੱਗ ਰਿਹਾ ਹੈ ਕਿ ਗੁਰੂ ਨੂੰ ਆਪਣੇ ਅੰਦਰ ਜਿਹੜੀ ਸਾਡੀ ਚੇਤਨਾ ਆ, ਉਹਦਾ ਕਿਹੜਾ ਮਿਆਰ ਪੈਦਾ ਕਰਕੇ ਦੇਖਿਆ ਜਾਵੇ। ਜੇ ਸ਼ੀਸ਼ਾ ਧੁੰਦਲਾ ਹੋਏਗਾ ਤੇ ਨਕਸ਼ ਜਿਹੜਾ ਧੁੰਦਲਾ ਦਿਸੇਗਾ। ਸੋ ਜੇ ਅੰਦਰ ਚੇਤਨਾ ਦੇ ਉਹ ਮੰਡਲ ਨਹੀਂ ਖੁੱਲ੍ਹੇ ਹੋਣਗੇ, ਅਸੀਂ ਛੋਟੇ ਮੰਡਲਾਂ ਦੇ ਤਣਾਵਾਂ ਦੇ ਵਿੱਚ ਗੁਰੂ ਨੂੰ ਫਿਕਸ ਕਰ ਲਵਾਂਗੇ ਅਤੇ ਉਹਦੇ ਨਾਲ ਡਿਵਰਸ਼ਨਸ ਵਾਪਰਦੀਆਂ, ਭਾਵੇਂ ਕਿ ਛੋਟੀਆਂ ਛੋਟੀਆਂ ਪ੍ਰਾਪਤੀਆਂ ਵੀ ਵਾਪਰਦੀਆਂ। ਅਤੇ ਮੈਂ ਉਹਨੂੰ ਕੋਈ ਨਿਰਾਦਰ ਨਹੀਂ ਕਰ ਰਿਹਾ ਕਿਸੇ ਦਾ ਵੀ ਜਾਂ ਕਿਸੇ ਚੀਜ਼ ਨੂੰ ਮੈਂ ਗਲਤ ਵੀ ਨਹੀਂ ਕਹਿ ਰਿਹਾ। ਸੋ ਮੇਰੀ ਕੋਸ਼ਿਸ਼ ਇਹ ਹੈ ਕਿ ਇਸ ਚੀਜ਼ ਨੂੰ ਦੇਖਿਆ ਜਾਵੇ। ਆ ਥੋੜ੍ਹਾ ਜਿਹਾ ਹੁਣ ਦੋ ਕੀ ਰਹਿ ਗਏ ਆ। ਇਸ ਤੋਂ ਅੱਗੇ ਜਿਹੜਾ ਡੈਥ ਦਾ ਮੰਡਲ ਹੁੰਦਾ ਆ, ਇਸ ਤੋਂ ਬਾਅਦ ਚੇਤਨਾ ਡੈਥ ਦੇ ਵਿੱਚ ਵਾਪਰਦੀ ਹੈ, ਕਿਉਂਕਿ ਚੇਤਨਾ ਇੰਨਾ ਸੰਘਣੀ ਹੋ ਜਾਂਦੀ ਹੈ। ਜਿਵੇਂ ਮੈਂ ਇੱਥੇ ਖੜ੍ਹਾ ਹਾਂ, ਸੋ ਜ਼ਮੀਨ ਅਸਮਾਨ ਗਰਦਿਸ਼ ਕਰ ਰਹੇ ਹਨ, ਪਰ ਮੈਂ ਖੜ੍ਹਾ ਹਾਂ, ਮੈਂ ਆਪਣੇ ਖਿਆਲ ਦੇ ਵਿੱਚ ਉਤਰਿਆ ਹੋਇਆ, ਮੈਂ ਪਤਾ ਨਹੀਂ ਕਿੱਥੇ ਕਿੱਥੇ ਜਾ ਰਿਹਾ ਹਾਂ। ਕੀ ਤੁਹਾਡੇ ਖਿਆਲ ਦੇ ਵਿੱਚ ਮੈਂ ਇੱਥੇ ਖੜ੍ਹਾ ਹਾਂ? ਤੁਸੀਂ ਕਹੋਗੇ ਪਤਾ ਨਹੀਂ ਖੜ੍ਹਾ ਕਿ ਨਹੀਂ ਖੜ੍ਹਾ। ਸੋ ਮੇਰਾ ਮਤਲਬ ਜਦੋਂ ਡੈਂਸ ਹੁੰਦਾ ਰਿਲੇਸ਼ਨ, ਜਿਵੇਂ ਰਿਲੇਸ਼ਨ 'ਚ ਪਤਾ ਨਹੀਂ ਲੱਗਦਾ, ਜਿਵੇਂ ਹਸਬੈਂਡ ਵਾਈਫ ਵੀ ਇੱਕ ਦੂਜੇ ਨੂੰ ਭੈਣ ਭਰਾਵਾਂ ਵਾਂਗੂ ਦੇਖਣ ਲੱਗ ਪੈਂਦੇ ਆ, ਉਹਨੂੰ ਮਾਂ ਲੱਗਣ ਲੱਗ ਪੈਂਦੀ ਆ, ਉਹ ਕਦੀ ਧੀ ਲੱਗਣ ਲੱਗ ਪੈਂਦੀ ਆ। ਰਿਲੇਸ਼ਨ ਜਦੋਂ ਵਾਪਰਦਾ ਤਾਂ ਉਹ ਸਮਾਜਿਕ ਹੱਦਬੰਦੀਆਂ ਦੀ ਸਿੰਸੈਰਿਟੀ ਨੂੰ ਪਾਰ ਕਰਕੇ ਆਪਣੀ ਡੈਪਥ ਦੇ ਵਿੱਚ ਆਪਣੀ ਟੋਟੈਲਿਟੀ ਨੂੰ ਮਰਜ ਕਰ ਦਿੰਦਾ ਹੈ। ਸੋ ਜਦੋਂ ਅਸੀਂ ਕਿਸੇ ਅਸੀਂ ਆਪਣੇ ਬੱਚੇ ਦੇ ਵਿੱਚ ਤੋਤਲੀ ਭਾਸ਼ਾ ਬੋਲਣ ਲੱਗ ਪੈਂਦੇ ਹਾਂ, ਉਸ ਘੜੀ ਅਸੀਂ ਉਹਦੇ ਕੋਈ ਮਦਰ ਥੋੜ੍ਹਾ ਹੁੰਦੇ ਹਾਂ, ਅਸੀਂ ਚਾਈਲਡ, ਜਿਵੇਂ ਟੈਗੋਰ ਦੀਆਂ ਕਵਿਤਾਵਾਂ ਦੇ ਵਿੱਚ ਚਾਈਲਡ ਆਉਂਦਾ ਕਿ ਚਾਈਲਡ ਜਿਹੜਾ ਆ ਉਹ ਆਪਣੇ ਮਾਪਿਆਂ ਨੂੰ ਇੱਕ ਵੱਡੀ ਟੀਚਿੰਗ ਦੇ ਵਿੱਚ ਲੈ ਕੇ ਜਾਂਦਾ। ਸੋ ਮੇਰਾ ਮਤਲਬ ਜਦੋਂ ਰਿਲੇਸ਼ਨ ਡੈਪਥ ਦੇ ਵਿੱਚ ਜਾਂਦਾ, ਆਪਣੀ ਟੋਟੈਲਿਟੀ ਦੇ ਵਿੱਚ ਉਹਦੇ ਨਾਲ ਡੈਡੀਕੇਟ ਹੁੰਦਾ, ਉਦੋਂ ਰਿਲੇਸ਼ਨ ਸਿੰਪਲ ਵਿਹਾਰਕ ਮੈਂ ਤੂੰ 'ਚ ਨਹੀਂ ਰਹਿੰਦਾ। ਸੋ ਤੂੰ ਤੂੰ ਕਰਤਾ ਤੂੰ ਪਿਆ, ਸੋ ਉਹਦੇ ਵਿੱਚ ਡਿਫਰੈਂਟ ਚੀਜ਼ ਜਾਗਦੀ ਹੈ। ਸੋ ਅਸੀਂ ਕਈ ਵਾਰੀ ਛੋਟੇ ਧਰਾਤਲ ਦੇ ਵਿੱਚ ਗੁਰੂ ਨੂੰ ਦੇਖਦੇ ਹੋਏ ਉਹਨੂੰ ਅਸੀਂ ਮਕੈਨਿਕਸ ਦੇ ਵਿੱਚ ਢਾਲ ਲੈਂਦੇ ਹਾਂ, ਜਿਹੜੀ ਕਿ ਸੋਸ਼ਲ ਪ੍ਰੈਗਮੈਟਿਕਸ ਹੁੰਦੀ ਹੈ, ਸਮਾਜ ਦਾ ਲੈਣ ਦੇਣ ਹੁੰਦਾ ਆ। ਸੋ ਗੁਰੂ ਸਾਹਿਬ ਦੇ ਸਾਰੀਆਂ ਚੀਜ਼ਾਂ ਹਨ ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ, ਪਰ ਮੇਰਾ ਪੁਆਇੰਟ, ਪਹਿਲਾ ਪੁਆਇੰਟ ਲੈਕਚਰ ਦਾ ਇਹ ਹੈ ਕਿ ਅਸੀਂ ਆਪਣੀ ਚੇਤਨਾ ਦੇ ਕਿਹੜੇ ਧਰਾਤਲ 'ਚ ਗੁਰੂ ਨੂੰ ਦੇਖ ਰਹੇ ਹਾਂ। ਸੋ ਇਹ ਨੁਕਤਾ ਆ। ਸੋ ਇਹਦੇ 'ਚ ਫਿਰ ਡੈਥ ਵਾਪਰਦੀ ਹੈ, ਕਿਉਂਕਿ ਡੈਥ ਜਿਹੜੀ ਹੈ, ਜਿਵੇਂ ਕਬੀਰ ਸਾਹਿਬ ਕਹਿੰਦੇ ਵੀ ਮਾਂ ਕਹਿੰਦੀ ਪੁੱਤ ਵੱਡਾ ਹੋ ਰਿਹਾ, ਪਰ ਉਹ ਇੰਨਾ ਨਹੀਂ ਸਮਝਦੀ ਕਿ ਮੇਰੀ ਤੇ ਨਿਸ ਦਿਨ ਅਵਧੀ ਘਟ ਰਹੀ ਹੈ। ਸੋ ਜਿਵੇਂ ਇਕਬਾਲ ਦਾ ਸ਼ੇਰ ਹੈ, ਜਨਾਬ ਬੈਠੇ ਆ, ਸੋ ਸ਼ਮਾ ਔਰ ਸ਼ਾਇਰ ਪੋਇਮ ਦੇ ਵਿੱਚ ਉਹਨਾਂ ਦਾ ਸ਼ੇਰ ਹੈ, ਫੂਕ ਡਾਲਾ ਹੈ ਮੇਰੀ ਆਤਿਸ਼ ਨਵਾਈ ਨੇ ਮੁਝੇ। ਸ਼ਮਾ ਕਹਿ ਰਹੀ ਹੈ ਕਿ ਇਹ ਜਿਹੜੇ ਮੈਂ ਅੱਗ ਦਾ ਗੀਤ ਗਾ ਰਹੀ ਹਾਂ, ਇਹਨੇ ਮੈਨੂੰ ਫੂਕ ਦਿੱਤਾ ਹੈ। ਸੋ ਅੱਗ ਦੀ ਜਿਹੜੀ ਉੱਪਰ ਬਲ ਰਹੀ ਲਾਟ ਆ, ਉਹਨੂੰ ਸ਼ਮਾ ਨੂੰ ਫੂਕ ਦਿੰਦੀ ਹੈ, ਖਤਮ ਕਰ ਦਿੰਦੀ। ਔਰ ਮੇਰੀ ਜ਼ਿੰਦਗਾਨੀ ਕਾ ਯਹੀ ਸਾਮਾਂ ਵੀ ਹੈ। ਉਹ ਕਹਿੰਦਾ ਇਹੀ ਮੇਰੀ ਜ਼ਿੰਦਗੀ ਦੀ ਸਮਾਨ ਵੀ ਇਹੀ ਹੈ, ਜੇ ਇਹ ਲਾਟ ਨਾ ਹੋਵੇ ਜਿਹੜੀ ਮੈਨੂੰ ਫੂਕ ਰਹੀ ਹੈ, ਮੇਰੀ ਕੋਈ ਹੋਂਦ ਨਹੀਂ ਗੀ, ਮੈਂ ਮੀਨਿੰਗਲੈਸ ਹਾਂ। ਸੋ ਹੁਣ ਤੁਸੀਂ ਦੱਸੋ ਵੀ ਲਾਈਫ ਅੱਗ ਲਾਈਏ ਕਿ ਨਾ ਲਾਈਏ, ਸਾਹ ਲਈਏ ਕਿ ਨਾ ਲਈਏ, ਕੀ ਕਰੀਏ? ਸੋ ਜੀਵਨ ਦੇ ਜਿਹੜੇ ਵੱਡੇ ਪੈਰਾਡੌਕਸ ਆ, ਜਿੱਥੋਂ ਦੀ ਐਗਜ਼ਿਸਟੈਂਸ਼ੀਅਲ ਲਿਟਰੇਚਰ ਪੈਦਾ ਹੁੰਦਾ ਵਰਲਡ ਦੇ ਵਿੱਚ, ਜਾਂ ਐਬਸਰਡ ਲਿਟਰੇਚਰ ਪੈਦਾ ਹੁੰਦਾ, ਕੈਮੂ ਹੁਣੀ ਕਿਉਂ ਪੈਦਾ ਹੋਏ ਵਰਲਡ ਦੇ ਵਿੱਚ, ਕਾਫਕਾ ਹੁਣੀ ਕਿਉਂ ਪੈਦਾ ਹੋਏ, ਕਿਉਂ ਉਹ ਸੋਸ਼ਲ ਕੰਸਰਨ ਵਾਲੀ ਪੋਇਟਰੀ ਤੋਂ ਉੱਪਰ ਚਲੇ ਗਏ? ਉਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਸੋਸ਼ਲ ਕੰਸਰਨ ਦਾ ਨਹੀਂ ਪਤਾ। ਸੋ ਜਿਵੇਂ ਵਰਲਡ ਵਾਰ ਤੋਂ ਬਾਅਦ ਇਹ ਚੀਜ਼ਾਂ ਪੈਦਾ ਹੋਈਆਂ ਆਪਣੇ ਯੂਰਪ ਦੇ ਵਿੱਚ, ਸੋ ਇਹਦਾ ਇਹਦੇ ਕੀ ਕਾਰਨ ਹਨ? ਸੋ ਇਹਦਾ ਮਤਲਬ ਹੈ ਕਿ ਚੇਤਨਾ ਫਿਰ ਆਪਣੇ ਆਪ ਨੂੰ ਪਿਉਰੀਫਾਈ ਕਰਦੀ ਕਰਦੀ ਡੈਥ ਦੇ ਰੈਲਮ ਦੇ ਵਿੱਚ ਚਲੀ ਜਾਂਦੀ ਹੈ, ਜਿੱਥੇ ਬੋਲ ਅਬੋਲ ਹੋ ਜਾਂਦਾ ਆ। ਜਦੋਂ ਅਸੀਂ ਬਹੁਤ ਪਿਆਰ 'ਚ ਹੁੰਦੇ ਹਾਂ, ਅਸੀਂ ਕੁਝ ਕਹਿੰਦੇ ਨਹੀਂ।
ਜਿਹੜਾ ਜਦੋਂ ਅਸੀਂ ਘੱਟ ਹੁੰਦੇ ਥੋੜ੍ਹੇ ਜਿਹੇ, ਅਸੀਂ ਜ਼ਿਆਦਾ ਛਣਕਦੇ ਹਾਂ। ਸੋ ਮੇਰਾ ਮਤਲਬ ਵੀ ਉਹਦੇ ਚੇਤਨਾ ਦੇ ਮੰਡਲ ਹਨ। ਸੋ ਇਸਲਾਮ ਦੇ ਵੀ ਜਨਾਬ ਹਾਜ਼ਰ ਹਨ। ਸੋ ਜਿਹੜੀ ਕਾਨਫਰੰਸ ਆਫ the birds ਆ, ਉਹਦੇ 'ਚ ਸੈਵਨ ਵੈਲੀਜ਼ ਆਉਂਦੀਆਂ ਆ। ਹੈਂ, ਉਹ ਕਿਤਾਬ ਅਤਾਰ ਦੀ ਕਿਤਾਬ ਦੇ ਵਿੱਚ ਵੀ ਚੇਤਨਾ ਸੈਵਨ ਵੈਲੀਜ਼ ਚੋਂ ਲੰਘਦੀਆਂ। ਯੋਗ ਦੇ ਵਿੱਚ ਵੀ ਦੇਖੋ ਚੱਕਰਾ ਆਉਂਦੇ ਆ, ਥੱਲਿਓਂ ਤੋਂ ਉੱਪਰ ਨੂੰ ਚੱਕਰਾ ਜਾਂਦੇ ਆ, ਉਹਨਾਂ ਦੇ ਵਿੱਚ ਵੀ ਚੇਤਨਾ ਦੇ ਲੈਵਲ ਬਦਲਦੇ ਆ। ਤੁਸੀਂ ਓਸਪੈਂਸਕੀ ਪੜ੍ਹੋ, ਉਹਦੇ 'ਚ ਵੀ ਚੇਤਨਾ ਦੇ ਚਾਰ ਲੈਵਲਸ ਆਉਂਦੇ ਆ ਕਿ ਵੱਖ-ਵੱਖ ਲੈਵਲ ਹੁੰਦੇ ਆ। ਜਿਵੇਂ ਤੁਸੀਂ ਪਹਿਲੀ ਮੰਜ਼ਿਲ 'ਤੇ ਚੜ੍ਹ ਜਾਓ ਤਾਂ ਤੁਹਾਨੂੰ ਹੋਰ ਤਰ੍ਹਾਂ ਨਜ਼ਾਰਾ ਦੇਖਣਾ, ਇੱਥੋਂ ਹੋਰ ਤਰ੍ਹਾਂ ਦਰਖਤ ਦਿਖ ਰਹੇ। ਸੋ ਜਦੋਂ ਚੇਤਨਾ ਦੇ ਉੱਚੇ ਧਰਾਤਲ 'ਚ ਜਾਂਦੇ ਹੋ, ਉੱਥੋਂ ਗੁਰੂ ਦਾ ਨਜ਼ਾਰਾ ਡਿਫਰੈਂਟ ਦਿਸਦਾ ਹੈ। ਸੋ ਡੈਥ ਤੋਂ ਅੱਗੇ ਫਿਰ ਜਿਹੜਾ ਆ ਐਕਸਪੀਰੀਅੰਸ ਜਦੋਂ ਜਾਂਦਾ, ਸੋ ਇਹ ਡੈਥ ਫਿਜ਼ੀਕਲ ਡੈਥ ਨਹੀਂ ਮੈਂ ਕਹਿ ਰਿਹਾ, ਫਿਜ਼ੀਕਲ ਡੈਥ ਬਹੁਤ ਛੋਟੀ ਚੀਜ਼ ਆ। ਸੋ ਬਾਰ ਜਾਊਂ ਲੱਖ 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 ਬਰੀਆ। ਸੋ ਤੁਸੀਂ ਸੋਸ਼ਲ ਹਿਸਟੋਰੀਕਲ ਟਾਈਮ ਦੀ ਇੱਕ ਡੈਥ ਨੂੰ ਲਵ ਦੀ ਇਸ ਤਰ੍ਹਾਂ ਦੀਆਂ ਹਜ਼ਾਰਾਂ ਮੌਤਾਂ ਦੇ ਸਾਹਮਣੇ ਕੀ ਕਹੋਗੇ? ਸੋ ਸੋਸ਼ਲ ਹਿਸਟੋਰੀਕਲ ਟਾਈਮ ਦੇ ਵਿੱਚ ਜਿਹੜੀ ਇੱਕ ਡੈਥ ਆ, ਅਸੀਂ ਉਹਦਾ ਢੋਲ ਢਮੱਕਾ ਵਜਾ ਦਿੰਦੇ ਹਾਂ ਉਸ ਲੈਵਲ 'ਤੇ, ਉਹ ਠੀਕ ਆ ਆਪਣੇ ਆਪ 'ਚ।